Sarai Sahib, immigration ਦੇ ਉੱਤੇ ਕਾਫੀ ਰੌਲਾ ਰੱਪਾ ਪਿਆ, ਉਹਦੇ ਕਰਕੇ ਬਹੁਤ ਆਲੋਚਨਾ ਹੋਈ ਲਿਬਰਲਸ ਦੀ, ਲੀਡਰ ਵੀ ਬਦਲਣੇ ਪਏ। ਕੀ ਲੱਗਦਾ ਇਹ ਸਾਰਾ ਕੁਝ ਕੀ ਸੀ? ਇਮੀਗ੍ਰੇਸ਼ਨ ਦੀ ਅੱਗੇ ਅੱਗੇ ਪਾਲਿਸੀ ਕੀ ਹੋਊਗੀ ਲਿਬਰਲਸ ਦੀ?
ਪੀਅਰ ਪੋਲੀਵ ਆਪਣੇ ਆਪ ਨੂੰ ਕੰਪੇਅਰ ਉਹਦੇ ਨਾਲ ਕਰਦੇ ਸੀ, ਆਪਣੇ ਉਹਦੀ ਭਾਸ਼ਾ ਉਹਦੀ ਵਾਲੀ ਵਰਤਦੇ ਸੀਗੇ, ਸਲੋਗਨ ਉਹਦੇ ਬਾਜੀ ਵੀ ਉਹਨਾਂ ਦੀ ਕਰਦੇ ਸੀ। ਉਹ ਉਦੋਂ ਸੋਚਦੇ ਸੀ ਵੀ ਬਹੁਤ ਪਾਪੂਲਰ ਹੈ, ਜਿਵੇਂ ਡੋਨਲਡ ਟਰੰਪ ਪਾਪੂਲਰ ਹੋ ਰਿਹਾ, ਮੈਂ ਵੀ ਉਸ ਤਰ੍ਹਾਂ ਹੋ ਰਿਹਾ। ਮਾਰਕ ਕਾਰਨੀ, ਲੋਕ ਸੋਚਦੇ he is the right person for the right time. ਉਹਨਾਂ ਕੋਲ ਜਿਹੜਾ ਸਕਿੱਲ ਸੈੱਟ ਹੈ, ਜਦੋਂ ਤੁਸੀਂ ਮੁਕਾਬਲਾ ਉਹਦਾ ਪੀਅਰ ਪੋਲੀਐਵ ਨਾਲ ਜਾਂ ਜਗਮੀਤ ਨਾਲ ਕਿਸੇ ਨਾਲ ਵੀ ਕਰਦੇ ਆ, ਨਾਈਟ ਐਂਡ ਡੇ the factor ਹੈ। ਮੈਂ ਸਰੀ ਸੈਂਟਰ ਦੇ ਵਿੱਚ ਆਇਆ, ਸਾਡੇ ਵੈਟਰਨਸ ਅਫੇਅਰ ਸੈਂਟਰ ਦਾ ਆਫਿਸ ਖੁੱਲਿਆ ਇੱਥੇ। ਸਾਡੇ ਕੋਲ RCMP ਦੀ ਫੋਰੈਂਸਿਕ ਲੈਬ, ਜਿੱਥੇ 150 ਵਿਅਕਤੀ, ਸਾਇੰਟਿਸਟ, ਵਧੀਆ ਪੇਇੰਗ ਜੌਬਸ ਔਰ ਇੱਥੇ ਦੇ ਕ੍ਰਾਈਮ ਇੱਥੇ ਸੋਲਵ ਕਰਦੇ, ਉਹ ਖੁੱਲੀ ਇੱਥੇ ਆ ਕੇ।
ਦੋਸਤੋ, ਇਲੈਕਸ਼ਨ ਅਨਾਉਂਸ ਹੋ ਗਈ ਆ ਤੇ ਅਸੀਂ ਇਸ ਵੇਲੇ ਪਹੁੰਚੇ ਹਾਂ ਕੈਂਪੇਨ ਆਫਿਸ ਰਣਦੀਪ ਸਿੰਘ ਸਰਾਏ ਹੋਣਾ ਦੇ ਸਰੀ ਸੈਂਟਰਲ ਤੋਂ। ਪਹਿਲਾਂ ਮੈਂਬਰ ਪਾਰਲੀਮੈਂਟ ਵੀ ਨੇ ਇੱਥੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਾਏ ਸਾਹਿਬ, ਕਿੱਦਾਂ ਤਿਆਰੀ ਜੀ ਇਲੈਕਸ਼ਨ ਦੀ?
ਦੇਖੋ, ਬਹੁਤ ਵਧੀਆ ਔਰ ਤਿਆਰੀ ਅਸੀਂ ਆਲਵੇਜ਼, ਜਦੋਂ ਸਪੈਸ਼ਲੀ ਮਿਨੋਰਿਟੀ ਗਵਰਨਮੈਂਟ ਹੁੰਦੇ, ਤੁਸੀਂ ਆਲਵੇਜ਼ ਤਿਆਰ ਬਰ ਤਿਆਰ ਰਹਿਣਾ ਪੈਂਦਾ। ਔਰ ਐਤਕੀ ਖਾਸ ਕਰਕੇ ਡੋਨਲਡ ਟਰੰਪ ਦੇ ਜਿਹੜੇ ਮਸਲੇ, ਟੈਰਿਫ ਦੇ ਮਸਲੇ, ਇਹਨਾਂ ਕਰਕੇ ਸਾਨੂੰ ਹੋਰ ਵੀ ਤਿਆਰ ਰਹਿਣਾ ਪਿਆ ਸੀ। ਔਰ I think Canadians ਇਸ ਵੇਲੇ ਮੈਂਡੇਟ ਚਾਹੁੰਦੇ ਆ ਕਿ ਸਰਕਾਰ ਹੋਵੇ ਜਿਹੜੀ ਸਟਰੋਂਗ ਸਰਕਾਰ ਹੋਵੇ, ਜਵਾਬ ਅਮਰੀਕਾ ਨੂੰ ਵੀ ਦੇਵੇ, ਪਰ also at the same time Canadians ਨੂੰ ਵੀ ਜਿਹੜੀ ਉਹਨਾਂ ਦੀਆਂ ਕੰਸਰਨਸ ਆ, ਉਹਨਾਂ ਦੇ ਮਤੇ ਆ, ਉਹਨਾਂ ਦੇ ਮਸਲੇ ਆ, ਉਹਨਾਂ ਦੇ ਉੱਤੇ ਪ੍ਰਭਾਵਿਤ ਹੋਵੇ ਔਰ ਡਿਵਰਸਿਫਾਈ ਕਰੇ ਸਾਡੀ ਇਕਨੋਮੀ ਨੂੰ, ਤਾਂ ਕਿ ਅਸੀਂ ਇੱਕ ਇਕਨੋਮੀ ਤੇ ਨਾ ਇੰਨਾ ਹੈਵਲੀ ਰਿਲਾਇੰਟ ਹੋਈਏ।
ਸਰਾਏ ਸਾਹਿਬ, ਇਮੀਗ੍ਰੇਸ਼ਨ ਦੇ ਉੱਤੇ ਕਾਫੀ ਰੌਲਾ ਰੱਪਾ ਪਿਆ, ਉਹਦੇ ਕਰਕੇ ਬਹੁਤ ਆਲੋਚਨਾ ਹੋਈ ਲਿਬਰਲਸ ਦੀ, ਲੀਡਰ ਵੀ ਬਦਲਣੇ ਪਏ। ਕੀ ਲੱਗਦਾ ਇਹ ਸਾਰਾ ਕੁਝ ਕੀ ਸੀ? ਇਮੀਗ੍ਰੇਸ਼ਨ ਦੀ ਅੱਗੇ ਅੱਗੇ ਪਾਲਿਸੀ ਕੀ ਹੋਊਗੀ ਲਿਬਰਲਸ ਦੀ?
ਦੇਖੋ, ਇਮੀਗ੍ਰੇਸ਼ਨ ਸਾਡੀ ਕੰਟਰੀ ਨੂੰ ਚਾਹੀਦੀ ਹੈ। ਸਾਡੀ ਕੰਟਰੀ ਬਿਲਡ ਇਮੀਗ੍ਰੇਸ਼ਨ ਤੇ ਹੋਈ ਹੈ। ਸਾਡਾ ਬਰਥ ਰੇਟ ਨੈਚੁਰਲੀ ਬਹੁਤ ਲੋ ਆ। I think urban ਸੈਂਟਰਾਂ ਦੇ ਵਿੱਚ ਹਰ ਦੋ ਵਿਅਕਤੀ ਮਗਰ ਇੱਕੋ ਹੀ ਬੱਚਾ ਬਰਥ ਰੇਟ ਹੈਗਾ। ਨੈਸ਼ਨਲੀ 1.38 ਹੈਗਾ ਪਰ 2 ਬੱਚੇ, ਸੋ ਕਾਫੀ ਲੋ ਆ। ਸੋ ਇਮੀਗ੍ਰੇਸ਼ਨ ਤੋਂ ਬਗੈਰ ਕੈਨੇਡਾ ਦਾ ਗੁਜ਼ਾਰਾ ਨਹੀਂ ਹੈਗਾ ਔਰ ਗਰੋਥ ਉਹਦੇ ਨਾਲ ਆ। ਪਰ ਹਾਂ, ਲੋਕਾਂ ਨੇ ਦੇਖਿਆ ਕਿ ਕੋਵਿਡ ਤੋਂ ਬਾਅਦ ਜਦੋਂ 3 ਸਾਲਾਂ ਦੇ ਇਮੀਗ੍ਰੈਂਟ ਇੱਕੋ ਸਾਲ 'ਚ ਆ ਗਏ ਸੀਗੇ, ਜਿੰਨਾ ਇੱਕਦਮ ਜ਼ਿਆਦਾ ਆ ਗਏ, ਉਹ ਸਾਨੂੰ ਪ੍ਰੋਬਲਮ ਕ੍ਰੀਏਟ ਹੋਈ ਕਿ ਉਹਨੇ ਹਾਊਸਿੰਗ ਨਹੀਂ ਉਨੀ ਬਣ ਸਕੀ ਔਰ ਉਸ ਕਰਕੇ ਗਵਰਨਮੈਂਟ ਨੇ ਰਿਡਿਊਸ ਕੀਤੇ ਆ ਜਿਹੜੇ ਨਵੇਂ ਇਮੀਗ੍ਰੈਂਟ ਆਉਂਦੇ ਆ। ਜਿੰਨਾ ਚਿਰ ਜਿਹੜੇ ਆਲਰੇਡੀ ਇੱਥੇ ਆਏ ਆ ਉਹ ਅਬਜ਼ੋਰਬ ਨਹੀਂ ਹੁੰਦੇ, ਜਾਂ ਜਿਹੜੇ ਪੜ੍ਹ ਕੇ ਚੱਲ ਜਾਂਦੇ ਉਹ ਜਾ ਵੀ ਸਕਦੇ ਆ, ਪਰ ਐਟਲੀਸਟ ਜਿਹੜੇ ਕਰੰਟਲੀ ਇੱਥੇ ਆਏ ਆ ਉਹ ਅਬਜ਼ੋਰਬ ਹੋ ਜਾਣ। ਉਸ ਤੋਂ ਬਾਅਦ ਫਿਰ 2 ਸਾਲ ਦੇ ਵਿੱਚ ਪੌਜ਼ ਲਾਇਆ ਸੀ ਲਾਸਟ ਈਅਰ, ਦਿਸ ਈਅਰ, ਕਿ ਅਸੀਂ ਦੇਖੀਏ ਵੀ ਕਿੰਨੇ ਕੁ ਵਿਅਕਤੀ ਹੋਰ ਚਾਹੀਦੇ। ਫਿਰ ਉਸ ਦੇ ਮੁਤਾਬਕ ਜਿੰਨਾ unemployment rate and growth rate ਹੈਗਾ ਕੈਨੇਡਾ ਦਾ, ਉਹਦੇ ਹਿਸਾਬ ਦੇ ਨਾਲ ਹੀ ਸਿਰਫ ਲੈ ਜਾਣਗੇ।
ਇੱਕ ਜਿਹੜੀ ਖਾਸ ਤੌਰ ਦੇ ਉੱਤੇ ਜਸਟਨ ਟਰੂਡੋ ਹੋਣਾ ਦੇ ਚਲੇ ਗਏ, ਉਧਰੋਂ ਡੋਨਲਡ ਟਰੰਪ ਆ ਗਏ, ਕਿਹੜਾ ਫੈਕਟਰ ਜ਼ਿਆਦਾ ਹੈ ਕਿ ਜਿਹੜਾ ਇਸ ਵੇਲੇ ਬਹੁਤ ਸਾਰੀਆਂ ਪੋਲਸ ਲਿਬਰਲਸ ਦੀ ਮੈਜੋਰਿਟੀ ਦੇ ਰਹੀਆਂ, ਕਿ ਕਿਹੜਾ ਫੈਕਟਰ ਵੱਡਾ ਸੀ?
ਦੇਖੋ, I think a combination factor ਸੀਗਾ। I think ਪਹਿਲੀ ਗੱਲ ਤਾਂ ਜਿਹੜਾ ਕੰਟਰਾਸਟ ਡੋਨਲਡ ਟਰੰਪ ਦਾ, ਜਿਹੜੇ ਦੂਸਰੇ ਲੀਡਰ ਪੀਅਰ ਪੋਲੀਐਵ ਆਪਣੇ ਆਪ ਨੂੰ ਕੰਪੇਅਰ ਉਹਦੇ ਨਾਲ ਕਰਦੇ ਸੀ, ਆਪਣੇ ਉਹਦੀ ਭਾਸ਼ਾ ਉਹਦੀ ਵਾਲੀ ਵਰਤਦੇ ਸੀਗੇ, ਸਲੋਗਨ ਉਹਦੇ ਬਾਜੀ ਵੀ ਉਹਨਾਂ ਦੀ ਕਰਦੇ ਸੀ। ਉਹ ਉਦੋਂ ਸੋਚਦੇ ਸੀ ਵੀ ਬਹੁਤ ਪਾਪੂਲਰ ਹੈ, ਜਿਵੇਂ ਡੋਨਲਡ ਟਰੰਪ ਪਾਪੂਲਰ ਹੋ ਰਿਹਾ, ਮੈਂ ਵੀ ਉਸ ਤਰ੍ਹਾਂ ਹੋ ਰਿਹਾ। ਹੁਣ ਕੈਨੇਡੀਅਨਸ ਨੇ ਦੇਖਿਆ ਕਿ ਉਹ ਜਿਹੜੇ ਉਸ ਪਾਪੂਲਰ ਸਟਾਈਲ ਜਿਹੜਾ ਕਹਿੰਦੇ ਆ ਜਾਂ ਡੇਂਜਰਸ ਸਟਾਈਲ, ਜਿਹੜੀ ਪਰਿਭਾਸ਼ਾ ਬੋਲਦੇ, ਜਿਹੜੀ ਭਾਸ਼ਾ ਨਾਲ ਉਹ ਬੋਲਦੇ ਆ, ਉਹ ਡੈਮੇਜਿੰਗ ਬਹੁਤ ਆ। ਹੁਣ ਕੈਨੇਡੀਅਨ ਤੇ ਜਦੋਂ ਬੰਦੂਕ ਏਮ ਕੀਤੀ ਗਈ ਆ ਅਮਰੀਕਨ ਡੋਨਲਡ ਟਰੰਪ ਨੇ, ਕੈਨੇਡੀਅਨ ਹੁਣ ਉਹ ਨਹੀਂ ਲਾਈਕ ਕਰਦੇ। ਕੈਨੇਡੀਅਨਸ ਜਿਹੜੇ ਅੱਗੇ ਕੰਜ਼ਰਵੇਟਿਵ ਪਾਰਟੀ ਨੂੰ ਉਸ ਕਰਕੇ ਸ਼ਾਇਦ ਲਾਈਕ ਵੀ ਕਰਦੇ ਸੀ, ਹੁਣ ਉਸੇ ਕਰਕੇ ਨਫ਼ਰਤ ਕਰਦੇ ਆ। ਐਂਡ I think ਇਸ ਕਰਕੇ ਪੀਅਰ ਪੋਲੀਐਵ ਦੀ ਪਪੂਲੈਰਿਟੀ ਡਾਊਨ ਹੋਈ। ਬਾਕੀ ਮਾਰਕ ਕਾਰਨੀ, ਲੋਕ ਸੋਚਦੇ he is the right person for the right time. ਉਹਨਾਂ ਕੋਲ ਜਿਹੜਾ ਸਕਿੱਲ ਸੈੱਟ ਹੈ, ਜਦੋਂ ਤੁਸੀਂ ਮੁਕਾਬਲਾ ਉਹਦਾ ਪੀਅਰ ਪੋਲੀਐਵ ਨਾਲ ਜਾਂ ਜਗਮੀਤ ਨਾਲ ਕਿਸੇ ਨਾਲ ਵੀ ਕਰਦੇ ਆ, ਨਾਈਟ ਐਂਡ ਡੇ the factor ਹੈ। ਉਹ ਹਾਰਵਰਡ, ਆਕਸਫੋਰਡ ਦੇ ਪੜ੍ਹੇ ਆ, ਇਕਨੋਮਿਸਟ ਕੈਨੇਡਾ ਦੇ ਵੀ ਇਕੱਲੇ ਟੌਪ ਨਹੀਂ ਬਟ ਵਰਲਡ ਦੇ ਟੌਪ ਦੇ ਵਿੱਚ ਹੈਗੇ ਆ। Bank of Canada Canada the we and bank of England ਦੇ ਵੀ ਰਹੇ ਆ, deputy minister under Conservatives and deputy minister under Liberal ਗਵਰਨਮੈਂਟਾਂ ਦੇ ਅੰਡਰ ਰਹੇ ਆ। ਸੋ ਇਸ ਕੈਲੀਬਰ ਦਾ ਵਿਅਕਤੀ ਜਦੋਂ ਟਾਈਮ ਦੇ ਵਿੱਚ ਗਲੋਬਲ ਅਨਸਰਟਨਟੀ ਆ, ਇਹ ਤੋਂ ਵਧੀਆ ਕੈਂਡੀਡੇਟ ਕਦੇ ਮਿਲ ਨਹੀਂ ਸਕਦਾ। ਸੋ I think ਇਹ ਦੋ ਮੇਨ ਫੈਕਟਰ ਕਰਕੇ ਹੁਣ ਇਸ ਵੇਲੇ ਪਪੂਲੈਰਿਟੀ ਲਿਬਰਲਸ ਦੀ ਬਹੁਤ ਸਟਰੋਂਗ ਆ।
15 ਤੁਸੀਂ ਮੈਨੂੰ ਲੱਗਦਾ ਤੁਹਾਡੀ ELECTION channel Punjabi cover ਕਰਦਾ, ਤੁਹਾਡੀ ਕਈ ਵਾਰੀ ਵਿਰੋਧੀ ਪਾਰਟੀ ਬਦਲ ਜਾਂਦੀ ਹੈ, ਕਈ ਉਮੀਦਵਾਰ ਤੇ ਬਦਲ ਹੀ ਜਾਂਦੇ ਆ। ਕੀ ਵੱਖਰਾ ਲੱਗਦਾ ਇਸ ਵਾਰ ਦੀ ਇਲੈਕਸ਼ਨ ਦੇ ਵਿੱਚ?
I think ਐਤਕੀ ਜਿਹੜਾ ਇਲੈਕਸ਼ਨ ਦੇ ਵਿੱਚ ਮੇਨ ਜਿਹੜਾ ਮੁੱਦਾ ਉਹ ਇਹ ਹੈਗਾ ਕਿ ਕੈਨੇਡਾ ਨੇ ਟ੍ਰੇਡ ਦੇ ਵਿੱਚ, ਐਮਪਲੋਇਮੈਂਟ ਦੇ ਵਿੱਚ ਔਰ ਗਰੋਥ ਦੇ ਵਿੱਚ ਕਿੱਦਾਂ ਸਸਟੇਨ ਕਰਨਾ, ਕਿਉਂਕਿ ਜਿੱਥੇ ਅਸੀਂ ਇੱਕ ਬਾਰਡਰ ਸਿਟੀ ਆ ਸਰੀ, ਜਿੱਥੇ ਸਾਡਾ ਵਪਾਰ ਅਮਰੀਕਾ ਨਾਲ ਬਹੁਤ ਆ, ਲੰਬਰ ਸਾਡਾ ਬਹੁਤ ਜਾਂਦਾ, ਟਰੱਕਿੰਗ ਇੰਡਸਟਰੀ ਦੇ ਸਾਡੇ ਵੀਰ ਬਹੁਤ ਕੰਮ ਕਰਦੇ ਆ ਜਿਹੜੇ ਕਿ logistics goods back and forth ਲੈ ਕੇ ਆਉਂਦੇ ਆ। ਇਹਨਾਂ ਨੂੰ ਕਿਵੇਂ ਇਹਨਾਂ ਦੀਆਂ ਜੌਬਾਂ ਪ੍ਰੋਟੈਕਟ ਕਰਨੀਆਂ, ਕਿਵੇਂ ਡਿਵਰਸਿਫਾਈ ਕਰਨਾ। ਸ਼ਾਇਦ ਸਾਨੂੰ ਈਸਟ ਐਂਡ ਵੈਸਟ, ਇਧਰ ਏਸ਼ੀਆ ਪੈਸੀਫਿਕ ਦੇ ਵਿੱਚ ਚਾਈਨਾ, ਇੰਡੀਆ, ਜਾਪਾਨ, ਥਾਈਲੈਂਡ, ਇਧਰ ਟ੍ਰੇਡ ਵਪਾਰ ਵਧਾਉਣਾ ਪਊਗਾ। ਦੂਸਰੇ ਪਾਸੇ ਸਾਨੂੰ Europe and Middle East and Africa ਦੇ ਨਾਲ ਸਾਨੂੰ ਟ੍ਰੇਡ ਵਪਾਰ ਵਧਾਉਣਾ ਪੈਣਾ। ਇਹ ਤਰੀਕੇ ਦੇ ਨਾਲ ਅਸੀਂ ਕਿਵੇਂ ਕਰ ਸਕਦੇ, ਕੌਣ ਕਰ ਸਕਦੇ, ਇਹ ਮਸਲੇ। ਬਾਕੀ ਅਫੋਰਡੇਬਿਲਿਟੀ ਬਹੁਤ ਵੱਡੀ ਹੈਗੀ ਆ, ਹਾਊਸਿੰਗ ਬਹੁਤ ਵੱਡੀ ਹੈਗੀ ਆ। I think ਜਿੰਨਾ ਅਸੀਂ ਪੈਸਾ ਔਰ ਪਾਲਿਸੀਆਂ ਹਾਊਸਿੰਗ ਲਈ ਹੁਣ ਲਿਆਂਦੀਆਂ, I think kick start ਬਹੁਤ ਵਧੀਆ ਤਰੀਕੇ ਨਾਲ ਹੋਊਗਾ। ਪਰ ਹਜੇ ਵੀ ਡੋਨਲਡ ਟਰੰਪ ਕਰਕੇ ਅਨਸਰਟਨਟੀ ਆ। ਲੋਕ ਈਵਨ ਇੰਟਰਸਟ ਰੇਟ ਵੀ ਥੱਲੇ ਆ ਗਏ, ਫਿਰ ਵੀ ਡਰਦੇ ਆ ਵੀ ਮੈਂ ਮੋਰਗੇਜ ਲੈਵਾਂ ਕਿ ਨਾ ਲੈਵਾਂ, ਪਤਾ ਨਹੀਂ ਮੇਰੀ ਜੌਬ ਕੱਲ੍ਹ ਨੂੰ ਹੈਗੀ ਕਿ ਨਹੀਂ ਹੈਗੀ ਡੋਨਲਡ ਟਰੰਪ ਕਰਕੇ। ਉਹਦੇ ਵਾਸਤੇ ਇਹ ਵੱਡੇ ਮਸਲੇ ਹੈਗੇ ਆ।
ਜਿਹੜਾ ਓਵਰਆਲ ਅਸੀਂ ਆਮ ਤੌਰ ਦੇ ਉੱਤੇ ਲੋਕ ਕਹਿੰਦੇ ਕਿ ਕੈਨੇਡਾ ਉਹ ਨਹੀਂ ਰਿਹਾ ਜਿਹੜਾ ਪਹਿਲਾਂ ਸੀਗਾ, 10 ਸਾਲ ਲਿਬਰਲ ਜਦੋਂ ਦੇ ਰਹੇ ਆ। ਇਹਦੇ ਬਾਰੇ ਤੁਹਾਨੂੰ ਕੀ ਲੱਗਦਾ ਵੀ ਹੁਣ ਕੀ ਹੋਇਆ, ਇਹ ਸਾਰਾ ਕੁਝ ਕੀ ਡਿਟੀਰੀਓਰੇਟ ਹੋਇਆ ਤੇ ਕੀ ਇਹ ਸਹੀ ਹੋ ਸਕਦਾ?
ਨਹੀਂ, I think ਇਹ ਬਹੁਤ ਗਲਤ ਹੈ ਫਹਿਮੀ। I think ਇਹ ਕੰਜ਼ਰਵੇਟਿਵ ਪਾਰਟੀ ਨੇ ਬ੍ਰੋਕਨ ਕਹਿ ਦਿੱਤਾ, ਕੈਨੇਡਾ is broken ਕਹਿ ਕਹਿ ਕੇ ਇਹਨੂੰ ਸਲੋਗਨ ਤੁਹਾਡੇ ਸਿਰ ਦੇ ਵਿੱਚ ਲੋਕਾਂ ਦੇ ਵਿੱਚ ਪਾਤਾ, which is very wrong. Canada is not broken. Canada ਬਹੁਤ ਵਧੀਆ, ਹਜੇ ਵੀ ਹੈਪੀਨੈਸ ਇੰਡੈਕਸ ਦੇ ਵਿੱਚ ਟੌਪ 20 ਕੰਟਰੀਆਂ ਇਨ ਦਾ ਵਰਲਡ ਦੇ ਵਿੱਚ ਆਉਂਦਾ, ਜਿੱਥੇ ਆਪਣਾ ਹੈਲਥ ਕੇਅਰ ਜਾਂ ਲਾਈਫ ਐਕਸਪੈਕਟੈਂਸੀ, ਉਹ 'ਚ ਕੈਨੇਡਾ ਟਾਪ ਰੇਟਡ ਹੁੰਦਾ। ਸ਼ਹਿਰ ਵੀ ਦੁਨੀਆ ਦੇ ਮੋਸਟ ਬੈਸਟ ਰਹਿਣ ਵਾਸਤੇ ਉਹਨਾਂ 'ਚ ਵੈਨਕੂਵਰ ਤੇ ਕੈਲਗਰੀ ਫੇਰ ਗਿਣੇ ਗਏ ਆ। ਸੋ I think ਉਹ ਬਹੁਤ ਮਿਸਕਨਸੈਪਸ਼ਨਸ ਹੈ, ਜਿੱਥੇ ਮਰਡਰ ਰੇਟ ਜਾਂ ਹੋਰ ਚੀਜ਼, ਉਹ 'ਚ ਵੀ ਅਸੀਂ ਬਹੁਤ ਲੋ ਆ। ਹਾਂ, ਸਾਨੂੰ ਇਨਫੋਰਮੇਸ਼ਨ ਓਵਰਲੋਡ ਬਹੁਤ ਹੁੰਦੀ ਆ। ਹੁਣ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਵਿੱਚ ਵੀ ਤੁਹਾਨੂੰ ਹਰ ਇੱਕ ਫੋਨ ਦੇ ਵਿੱਚ ਮਿੰਟ ਮਿੰਟ 'ਚ ਇਨਫੋਰਮੇਸ਼ਨ ਆਉਂਦੀ, ਤੁਹਾਡੇ ਬੱਚਿਆਂ ਨੂੰ ਵੀ ਆਉਂਦੀ ਆ। ਅੱਗੇ 6 ਵਜੇ ਜਾਂ ਰਾਤ ਦੇ 10 ਵਜੇ ਨਿਊਜ਼ 'ਤੇ ਸਿਰਫ ਬੰਦਾ ਦੇਖਦਾ ਸੀ ਜਾਂ ਸਵੇਰੇ ਉੱਠ ਕੇ ਨਿਊਜ਼ਪੇਪਰ ਪੜ੍ਹਦਾ ਸੀ। ਹੁਣ ਆਲ ਡੇ ਬੰਬਾਰਡਮੈਂਟ, ਤੁਹਾਨੂੰ ਇਨਫੋਰਮੇਸ਼ਨ ਨਹੀਂ ਮਿਲਦੀ, ਉਸ ਕਰਕੇ ਭਰਮ ਪੈ ਜਾਂਦਾ। ਦੂਸਰਾ, ਆਲਵੇਜ਼ ਐਡਜਸਟਮੈਂਟ ਹੁੰਦਾ। ਜਦੋਂ ਨਵੇਂ ਇਮੀਗ੍ਰੈਂਟ ਆਉਂਦੇ ਹੁੰਦੇ ਆ, ਨਵਾਂ ਵੇਵ ਆਉਂਦਾ ਹੁੰਦਾ, ਉਹਨਾਂ ਨੂੰ ਥੋੜ੍ਹੇ ਸਾਲ ਲੱਗਦੇ ਹੁੰਦੇ ਐਡਜਸਟ ਹੋਣ ਨੂੰ। ਜਿਹੜੇ ਕਈ ਵਾਰੀ ਕ੍ਰਿਟਿਸਾਈਜ਼ ਵੀ ਕਰਦੇ ਨਵੇਂ ਇਮੀਗ੍ਰੈਂਟਾਂ ਨੂੰ, ਉਹ ਆਪਣਾ ਭੁੱਲ ਜਾਂਦੇ ਆ, ਉਹ ਕਿੱਦਾਂ ਸੀਗੇ ਜਦੋਂ ਉਹਨਾਂ ਦੇ ਵੀ ਉਹ ਸਟਰਗਲਾਂ ਹੋਈਆਂ ਸੀਗੀਆਂ। ਸੋ ਇਹ ਚੈਲੰਜ ਆਉਂਦੇ। I think overall we're still, ਜਦੋਂ ਤੁਸੀਂ ਲੋਕਾਂ ਨੂੰ, ਬਾਹਰਲੇ ਦੇਸ਼ਾਂ ਵਾਲਿਆਂ ਨੂੰ ਪੁੱਛਦੇ ਆ, ਜਦੋਂ ਉਹ ਦੇਖ ਕੇ ਆਉਂਦੇ ਆ US, Canada, England, Europe, ਉਹ ਆ ਕੇ ਫੇਰ ਵੀ ਕਹਿੰਦੇ ਕਿ ਕੈਨੇਡਾ is the best, ਇੱਥੇ ਹੀ ਰਹਿਣਾ ਮੰਗਦੇ। ਹਜੇ ਵੀ ਦੁਨੀਆ ਦੇ ਵਿੱਚ one of the top destination ਹੈ ਜਿੱਥੇ ਲੋਕ ਰਹਿਣਾ ਚਾਹੁੰਦੇ।
ਸਰਾਏ ਸਾਹਿਬ, ਜਿਹੜੇ ਸਾਡੀ ਰਾਈਡਿੰਗ ਦੇ ਇਹ channel punjabi ਦੇ ਵਿੱਚ ਦਰਸ਼ਕ ਦੇਖ ਰਹੇ ਨੇ, ਉਹਨਾਂ ਦੇ ਲਈ ਕੋਈ ਸੁਨੇਹਾ ਜੀ?
ਦੇਖੋ, ਮੈਂ ਇਹੀ ਕਹਿਣਾ ਚਾਹੁੰਦਾ ਕਿ ਜਦੋਂ 2015 ਤੋਂ ਪਹਿਲਾਂ ਜਦੋਂ ਵੀ ਤੁਸੀਂ ਸਰੀ ਦੇ ਵਿੱਚ ਆਉਂਦੇ ਸੀ, ਜਦੋਂ ਤੁਸੀਂ ਵੈਨਕੂਵਰ ਨਾਲ ਜਾਂ ਹੋਰਾਂ ਸ਼ਹਿਰਾਂ ਨਾਲ ਕੰਪੇਅਰ ਕਰਦੇ, ਸਾਡਾ ਇਨਫਰਾਸਟ੍ਰਕਚਰ ਬਹੁਤ ਪਿੱਛੇ ਸੀ। ਸਕਾਈ ਟ੍ਰੇਨ 1986 ਦੀ ਲਾਸਟ ਸਟੇਸ਼ਨ ਬਣਿਆ ਸੀ, ਉਸ ਤੋਂ ਬਾਅਦ ਕਦੇ ਨਹੀਂ ਬਣਿਆ। ਜਿੱਥੇ ਬਰਨਬੀ, ਕੋਕੁਇਟਲਮ, ਨਿਊ ਵੈਸਟ, ਰਿਚਮੰਡ ਨੂੰ ਐਕਸਪੈਂਸ਼ਨ ਹੋਈ ਗਈ, ਸਰੀ ਨੂੰ ਹਮੇਸ਼ਾ ਇੱਕ ਕਹਿ ਲਓ ਸਟੈਪ ਚਾਈਲਡ ਵਾਂਗ ਟਰੀਟ ਕੀਤਾ ਗਿਆ। ਜਦ ਦੇ ਅਸੀਂ ਆਏ ਆ, ਕੋਈ ਸਰਕਾਰੀ ਮਹਿਕਮਾ ਨਹੀਂ ਮੂਵ ਕੀਤਾ, ਕੋਈ ਸਰਕਾਰੀ ਮਹਿਕਮਾ ਗਰੋ ਨਹੀਂ ਹੋਇਆ। ਜਦ ਦੇ ਮੈਂ ਸਰੀ ਸੈਂਟਰ ਦੇ ਵਿੱਚ ਆਇਆ, ਸਾਡੇ ਵੈਟਰਨਸ ਅਫੇਅਰ ਸੈਂਟਰ ਦਾ ਆਫਿਸ ਖੁੱਲਿਆ ਇੱਥੇ। ਸਾਡੇ ਕੋਲ RCMP ਦੀ ਫੋਰੈਂਸਿਕ ਲੈਬ, ਜਿੱਥੇ 150 ਵਿਅਕਤੀ, ਸਾਇੰਟਿਸਟ, ਵਧੀਆ ਪੇਇੰਗ ਜੌਬਸ ਔਰ ਇੱਥੇ ਦੇ ਕ੍ਰਾਈਮ ਇੱਥੇ ਸੋਲਵ ਕਰਦੇ, ਉਹ ਖੁੱਲੀ ਇੱਥੇ ਆ ਕੇ। Just recently Pacific Economic Development Agency, ਜਿਹੜੀ ਕਿ ਓਨਲੀ ਸੈਕੰਡ ਫੈਡਰਲ ਏਜੰਸੀ ਜਿਹਦਾ ਹੈੱਡਕੁਆਟਰ, ਉਹ ਸਰੀ ਹੁਣ ਗੇਟਵੇ ਸਟੇਸ਼ਨ ਖੁੱਲਿਆ ਔਰ 200 ਵਿਅਕਤੀ ਉੱਥੇ ਕੰਮ ਕਰਦਾ। ਔਰ ਫਾਈਨਲੀ ਆਪਾਂ ਨੂੰ ਸਕਾਈ ਟ੍ਰੇਨ ਦੇ ਵਿੱਚ ਜਿਹੜੀ 4 ਬਿਲੀਅਨ ਡਾਲਰ ਦੀ ਲਾਈਨ ਹੈ, ਜਿਹੇ 'ਚੋਂ 1.4 billion plus dollar federal government ਤੋਂ ਆ ਰਿਹਾ, ਉਹ ਬਣ ਰਹੀ ਆ, ਆਲਰੇਡੀ ਸ਼ੁਰੂ ਹੋ ਗਈ ਆ ਔਰ ਆਉਣ ਦੇ ਸਾਲ 2 ਸਾਲਾਂ ਦੇ ਵਿੱਚ ਉਹ ਖੁੱਲ੍ਹ ਕੇ ਚੱਲਣ ਲੱਗ ਪਊਗੀ। ਇਹ ਚੀਜ਼ਾਂ ਤਾਂ ਹੀ ਆਈਆਂ ਕਿ ਤੁਸੀਂ ਉਮੀਦਵਾਰ ਉੱਦਾਂ ਦਾ ਚੁਣਿਆ, ਦਾਸ ਨੂੰ ਮੌਕਾ ਦਿੱਤਾ ਕਿ ਅਸੀਂ ਉਹ ਇਨਫਰਾਸਟ੍ਰਕਚਰ ਸਰੀ ਨੂੰ ਲੈ ਕੇ ਆਈਏ। ਸਰੀ ਦੀ ਆਵਾਜ਼ ਆਟਵਾ ਜਦੋਂ ਬੁਲੰਦ ਹੋ ਕੇ ਔਰ ਉਹਦਾ ਜਿਹੜਾ ਰਿਜ਼ਲਟ ਆ ਕਿ ਇਨਵੈਸਟਮੈਂਟ ਐਂਡ ਇਨਫਰਾਸਟ੍ਰਕਚਰ ਮੁੜ ਕੇ ਸਰੀ ਦੇ ਵਿੱਚ ਆਉਣ ਲੱਗ ਪਿਆ। ਸੋ I think ਮੈਂ ਉਹਦੇ ਨਾਲ ਬੜਾ ਮਾਣ ਮਹਿਸੂਸ ਕਰਦਾ। ਜਿੱਥੇ ਸਾਡੇ ਬੱਚਿਆਂ ਦੀ ਪੜ੍ਹਾਈ ਦੀ ਗੱਲ ਆਉਂਦੀ, ਸਰੀ ਦੇ ਵਿੱਚ ਸਟੂਡੈਂਟ ਸਭ ਤੋਂ ਵੱਧ ਸੀ ਤੇ ਸਾਡੇ ਕੋਲ ਸਟੂਡੈਂਟ ਫੈਸਿਲਿਟੀਆਂ ਸਭ ਤੋਂ ਘੱਟ ਸੀਗੀਆਂ। ਉਹਦੇ ਵਿੱਚ ਅਸੀਂ ਸਾਈਮਨ ਫਰੇਜ਼ਰ ਨੂੰ ਨਵਾਂ ਇੰਜੀਨੀਅਰਿੰਗ ਕੈਂਪਸ ਬਣਾਇਆ, 90 ਮਿਲੀਅਨ ਡਾਲਰ ਉਹਦੇ ਵਾਸਤੇ ਲਿਆਂਦਾ। ਔਰ ਫਿਰ ਮੇਰਾ ਲਾਸਟ ਟਾਈਮ ਵਾਅਦਾ ਸੀ ਕਿ ਮੈਡੀਕਲ ਸਕੂਲ SFU ਲਈ ਲਿਆਵਾਂਗੇ, ਉਹਦਾ ਵੀ ਐਲਾਨ ਹੋ ਗਿਆ। ਉਹਦੀਆਂ 48 ਸੀਟਸ 2026 ਦੇ ਵਿੱਚ ਖੁੱਲ੍ਹ ਜਾਣੀਆਂ ਔਰ ਉਦੋਂ ਵੱਡੀ ਬਿਲਡਿੰਗ ਵੀ ਸ਼ੁਰੂ ਹੋਣ ਲੱਗ ਪਊਗੀ। ਉਹਦੇ ਨਾਲ 150 ਵਿਅਕਤੀ ਫਿਰ ਹਰ ਸਾਲ ਇੱਥੋਂ ਹੀ ਡਾਕਟਰ ਬਣਨਗੇ। ਔਰ ਆਖਰੀ ਦੇ ਵਿੱਚ UBC ਨੇ ਵੀ ਆਲਮੋਸਟ 100 ਮਿਲੀਅਨ ਇਨਵੈਸਟ ਕਰਕੇ ਨਵਾਂ ਕੈਂਪਸ ਸਰੀ ਦੇ ਵਿੱਚ ਬਣਾਉਣ ਦੀ ਪ੍ਰਾਪਰਟੀ ਖਰੀਦ ਲਈ, ਉਹਨਾਂ ਦੀਆਂ ਪਲਾਨਾਂ ਬਣਦੀਆਂ। ਔਰ ਲਾਸਟਲੀ ਮੈਂ ਕਹੂੰਗਾ, ਸਾਡੇ ਵਿਅਕਤੀ ਬਹੁਤ ਹਾਊਸਿੰਗ ਇੰਡਸਟਰੀ ਦੇ ਵਿੱਚ ਆ, ਚਾਹੇ ਬਾਏ ਕਰਨਾ ਚਾਹੁੰਦੇ ਤੇ ਚਾਹੇ ਉਹ ਆਪਣੀ ਜ਼ਿੰਦਗੀ ਸਟਾਰਟ ਕਰਨੀ, ਚਾਹੇ ਉਹ ਕੰਸਟਰਕਸ਼ਨ। ਤਾਂ ਅਸੀਂ 100 ਮਿਲੀਅਨ ਤੋਂ ਵੱਧ, 95 ਪਹਿਲਾਂ, 5 ਮਿਲੀਅਨ ਜਸਟ ਤੇ ਪਰਸੋਂ ਚੌਥ ਅਸੀਂ ਅਨਾਉਂਸ ਕਰਕੇ ਦੇ ਦਿੱਤਾ ਸਿਟੀ ਆਫ ਸਰੀ ਨੂੰ, ਜਿੰਨਾ ਸਾਡੇ ਪਰਮਿਟ ਔਰ ਸਾਡਾ ਇਨਫਰਾਸਟ੍ਰਕਚਰ ਘਰ ਬਣਾਉਣ ਵਾਸਤੇ ਫਾਸਟਰ ਹੋਇਆ ਕਰੂਗਾ। ਸੋ ਇਹ ਟਾਈਪ ਆਫ ਚੀਜ਼ਾਂ ਜਿਹੜੀਆਂ ਸਾਨੂੰ ਲੋੜ ਹੈ ਸਰੀ ਨੂੰ, ਉਹ ਅਸੀਂ ਡਿਲੀਵਰ ਕਰ ਰਹੇ ਹਾਂ। ਸੋ ਮੈਂ ਆਸ ਕਰਦਾ ਕਿ ਅਗਲੀ ਵਾਰੀ ਸਾਨੂੰ ਫੇਰ ਮੌਕਾ ਦਿਓਗੇ ਤਾਂ ਮੈਂ ਹੋਰ ਇਨਫਰਾਸਟ੍ਰਕਚਰ ਸਰੀ ਲਈ ਲਿਆਵਾਂ, ਤਾਂ ਕਿ ਸਾਡੀ ਜ਼ਿੰਦਗੀ ਇੱਥੇ, ਸਾਡੇ ਬੱਚਿਆਂ ਦਾ ਭਵਿੱਖ ਇੱਥੇ ਵਧੀਆ ਹੋਵੇ।
ਬਹੁਤ ਬਹੁਤ ਸ਼ੁਕਰੀਆ ਸਰਾਏ ਸਾਹਿਬ, ਮਿਹਰਬਾਨੀ।
Thank you ਜੀ।
ਦੋਸਤੋ, ਰਣਦੀਪ ਸਰਾਏ ਹੋਣਾ ਨਾਲ ਅਸੀਂ ਗੱਲਬਾਤ ਕੀਤੀ ਹੈ। ਸੋ ਇਲੈਕਸ਼ਨ ਅਨਾਉਂਸ ਹੋ ਚੁੱਕੀ ਹੈ, ਬਾਕੀ 28 ਅਪ੍ਰੈਲ ਨੂੰ ਦੇਖਦੇ ਹਾਂ ਕਿ ਕੀ ਬਣਦਾ ਜੀ।